ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਅੱਜ ਆਪਾਂ ਲੈ ਕੇ ਆ ਚੁੱਕੇ ਹਾਂ political science ਦਾ ਪੇਪਰ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਹੈ ਤੁਹਾਡੇ ਪੇਪਰ ਦੀ ਤਿਆਰੀ ਲਈ। ਸੋ ਇਹ ਪ੍ਰੀਵੀਅਸ ਈਅਰ ਪੇਪਰ ਆ। ਸੋ ਸਭ ਤੋਂ ਪਹਿਲਾਂ ਇਸ ਦਾ ਪੰਜਾਬੀ ਵਰਜ਼ਨ ਆਪਾਂ ਤੁਹਾਨੂੰ ਦੱਸਦੇ ਕਿਵੇਂ ਆ, ਸ਼ੁਰੂਆਤ ਕਿਵੇਂ ਕਰਨੀ ਹੈ। ਜਿਵੇਂ ਸਭ ਤੋਂ ਪਹਿਲਾਂ ਭਾਗ ਊੜਾ, ਇੱਕ ਇੱਕ ਨੰਬਰਾਂ ਦੇ ਆਨਸਰ ਕੁਐਸਚਨ ਨੇ। ਜਿਵੇਂ ਸਭ ਤੋਂ ਪਹਿਲਾ ਕੁਐਸਚਨ ਹੈਗਾ, ਸਾਰੇ ਪ੍ਰਸ਼ਨ ਜ਼ਰੂਰੀ ਹਨ। ਸੋ ਇਸ ਵਿੱਚ ਆਪਾਂ ਕੇਵਲ ਕੁਐਸਚਨ ਦੱਸਾਂਗੇ, ਸੋਲਿਊਸ਼ਨ ਦੀ ਵੀਡੀਓ ਆਪਾਂ ਨੈਕਸਟ ਵੀਡੀਓ ਪ੍ਰੋਵਾਈਡ ਕਰਾਂਗੇ। ਜਿਵੇਂ ਸਭ ਤੋਂ ਪਹਿਲਾ ਕੁਐਸਚਨ ਹੈਗਾ, ਦੋ ਨਿਵੇਸ਼ ਮੰਗਾਂ ਲਿਖੋ, ਤੇ ਸੈਕਿੰਡ ਆ, ਤੁਲਨਾਤਮਕ ਰਾਜਨੀਤੀ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ, ਤੇ ਤੀਜਾ ਹੈ, ਉਦਾਰਵਾਦ ਦੇ ਦੋ ਮੁੱਖ ਰੂਪ ਲਿਖੋ। ਸੋ ਇੱਕ ਇੱਕ ਨੰਬਰ ਦੇ ਕੁਐਸਚਨ ਨੇ ਕਿ ਸਾਰੇ ਪ੍ਰਸ਼ਨ ਹੀ ਜ਼ਰੂਰੀ ਨੇ। ਸੋ ਭਾਗ ਊੜੇ 'ਚ ਕੁੱਲ 10 ਅੰਕ ਨੇਗੇ। ਤੇ ਨੈਕਸਟ ਹੈ ਜਿਵੇਂ ਫੋਰਥ, ਇੱਕ ਦਲ ਪ੍ਰਣਾਲੀ ਵਾਲੇ ਕਿਸੇ ਇੱਕ ਦੇਸ਼ ਦਾ ਨਾਂ ਲਿਖੋ, ਨਿਸ਼ਸਤਰੀਕਰਨ ਦੇ ਰੂਪਾਂ ਦੇ ਨਾਂ ਲਿਖੋ। ਲੋਬੀਇੰਗ ਦੀ ਸੰਯੁਕਤ ਰਾਜ ਅਮਰੀਕਾ ਵਿੱਚ ਕਾਨੂੰਨੀ ਤੌਰ 'ਤੇ ਆਗਿਆ ਹੈ, ਸਹੀ ਜਾਂ ਗਲਤ ਵੀ ਆਊ ਇਹਦੇ ਵਿੱਚ ਤੁਹਾਨੂੰ। ਸਾਖਰਤਾ ਦਾ ਵਧਣਾ ਭਾਰਤੀ ਲੋਕਤੰਤਰ ਦੀ ਇੱਕ ਮੁੱਖ ਚੁਣੌਤੀ ਹੈ, ਸਹੀ ਜਾਂ ਗਲਤ ਇਹ ਵੀ ਹੈਗਾ। ਫਿਰ ਅੱਠਵਾਂ ਆਜੂ, ਇੱਕ ਖਾਲੀ ਥਾਂ ਵੀ ਆਊ ਤੁਹਾਨੂੰ, ਭਾਰਤ ਸਰਕਾਰ ਨੇ ਸੀਮਾ ਬੰਦੀ ਆਯੋਗ ਦੀ ਸਥਾਪਨਾ ਡੈਸ਼ ਵਿੱਚ ਕੀਤੀ। ਫਿਰ ਦੋ ਬਹੁ ਵਿਕਲਪੀ ਪ੍ਰਸ਼ਨ ਆਉਣਗੇ, ਜਿਵੇਂ ਸ਼ਹਿਰੀ ਸਥਾਨਕ ਸਵੈ ਸ਼ਾਸਨ ਦੀ ਨਵੀਂ ਪ੍ਰਣਾਲੀ ਲਾਗੂ ਕੀਤੀ ਗਈ ਹੈ ਡੈਸ਼, ਤੇ ਵਿਸ਼ਵ ਵਪਾਰ ਸੰਗਠਨ ਦੀ ਸਥਾਪਨਾ ਹੋਈ ਹੈ। ਸੋ ਇਹ ਇੱਕ ਇੱਕ ਨੰਬਰ ਦੇ ਟੋਟਲ 10 ਕੁਐਸਚਨ ਨੇ। ਫਿਰ ਅੱਜ ਭਾਗ ਊੜਾ, ਦੋ ਦੋ ਅੰਕਾਂ ਦੇ ਕੁਐਸਚਨ ਨੇ ਕਿ ਸਾਰੇ ਪ੍ਰਸ਼ਨ ਜ਼ਰੂਰੀ ਨੇ। ਜਿਵੇਂ ਸਭ ਤੋਂ ਪਹਿਲਾਂ ਆਊਗਾ 11ਵੇਂ ਤੇ, ਰਾਜਨੀਤਿਕ ਪ੍ਰਣਾਲੀ ਦੇ ਦੋ ਨਿਵੇਸ਼ ਲਿਖੋ। ਸੋ ਇਹ ਪੇਪਰ ਕੇਵਲ ਇੱਕ ਸੈਂਪਲ ਪੇਪਰ ਹੈਗਾ, ਮਤਲਬ ਪ੍ਰੀਵੀਅਸ ਈਅਰ ਪੇਪਰ ਹੈ ਪਿਛਲੇ ਸਾਲ ਦਾ। ਸੋ ਇਹ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ ਤੁਸੀਂ ਹੁਣ ਆਪਣੇ ਪੇਪਰ 'ਚ। ਸੋ ਇਹਦਾ ਸੋਲਿਊਸ਼ਨ ਆਪਾਂ ਅੱਜ ਸ਼ਾਮ ਨੂੰ ਲਾਈਵ 'ਚ ਪ੍ਰੋਵਾਈਡ ਕਰ ਦਾਂਗੇ ਜਾਂ ਵੀਡੀਓ ਅਪਲੋਡ ਕਰ ਦਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੇਕਰ ਸੋਲਿਊਸ਼ਨ ਵੀਡੀਓ ਚਾਹੀਦੀ ਹੈ ਇਸ ਦੀ। ਨੈਕਸਟ, ਗਾਂਧੀ ਜੀ ਦੇ ਆਦਰਸ਼ ਰਾਜ ਦੀਆਂ ਦੋ ਵਿਸ਼ੇਸ਼ਤਾਵਾਂ ਲਿਖੋ ਜਾਂ ਪੇਸ਼ੇਵਰ ਪ੍ਰਤੀਨਿਧਤਾ ਕੀ ਹੈ। ਰਾਜਨੀਤਿਕ ਦਲਾਂ ਦੇ ਕੋਈ ਦੋ ਕੰਮ ਲਿਖੋ ਤੇ ਵੱਖਵਾਦ ਦੇ ਕੋਈ ਦੋ ਰੂਪ ਲਿਖੋ। ਸੋ ਇਹ ਕੁਐਸਚਨਾਂ ਦੇ ਸਕਰੀਨਸ਼ਾਟ ਜ਼ਰੂਰ ਲੈ ਲੈਣਾ। ਜੇਕਰ ਕਿਸੇ ਨੂੰ PDF ਚਾਹੀਦੀ ਹੈ ਤਾਂ ਕਮੈਂਟ 'ਚ ਜ਼ਰੂਰ ਦੱਸ ਦੇਣਾ, ਆਪਾਂ ਉਸ ਨੂੰ ਪਰਸਨਲੀ DM ਕਰ ਦਾਂਗੇ, PDF send ਕਰ ਦਾਂਗੇ। ਸੋ ਕਮੈਂਟ ਜ਼ਰੂਰ ਕਰਨਾ। ਤੇ ਪੰਚਾਇਤ ਦੇ ਦੋ ਆਮ ਕਾਰਜ ਲਿਖੋ, ਰਾਸ਼ਟਰੀ ਏਕੀਕਰਨ ਦੀ ਕੋਈ ਇੱਕ ਪਰਿਭਾਸ਼ਾ ਲਿਖੋ ਜਾਂ ਸਾਰਕ ਦੀਆਂ ਕੋਈ ਦੋ ਸਮੱਸਿਆਵਾਂ ਲਿਖੋ। ਭਾਰਤ ਅਤੇ ਚੀਨ ਵਿਚਕਾਰ ਤਣਾਅ ਦੇ ਦੋ ਕਾਰਨ ਲਿਖੋ। ਨਿਸ਼ਸਤਰੀਕਰਨ ਦੇ ਰਸਤੇ ਦੀਆਂ ਦੋ ਰੁਕਾਵਟਾਂ। ਸੰਯੁਕਤ ਰਾਸ਼ਟਰ ਸੰਘ ਦੇ ਕਿਹੜੇ ਦੋ ਅੰਗਾਂ ਨੂੰ ਵਿਧਾਨ ਪਾਲਿਕਾ ਅਤੇ ਕਾਰਜਪਾਲਿਕਾ ਕਿਹਾ ਜਾਂਦਾ ਹੈ? ਫਿਰ ਭਾਗ ਈੜੀ ਆ ਜਾਊਗਾ, ਜਿਹਦੇ ਵਿੱਚ 8 ਕੁਐਸਚਨ ਨੇ 4-4 ਨੰਬਰਾਂ ਦੇ ਤੇ ਟੋਟਲ ਮਾਰਕਸ ਜਿਹਦੇ ਹੋਣਗੇ 32। ਸੋ ਇਹ ਜ਼ਰੂਰੀ ਹੈਗਾ, ਸਭ ਤੋਂ ਜ਼ਰੂਰੀ ਭਾਗ ਈੜੀ ਹੈਗਾ ਜਿਹੜਾ ਤੁਸੀਂ ਕਰਨਾ ਹੈਗਾ। ਕੋਈ 8 ਪ੍ਰਸ਼ਨ ਕਰਨੇ ਨੇਗੇ ਤੇ ਇੱਕ ਪ੍ਰਸ਼ਨ 4 ਅੰਕਾਂ ਦਾ ਹੈਗਾ। ਜਿਵੇਂ ਰਾਜਨੀਤਿਕ ਸੱਭਿਆਚਾਰ ਦੇ ਦੋ ਅੰਗਾਂ ਜਾਂ ਭਾਗਾਂ ਦਾ ਵਰਣਨ ਕਰੋ। ਫਿਰ ਕਾਰਲ ਮਾਰਕਸ ਦਾ ਦਵੰਦਆਤਮਕ ਭੌਤਿਕ ਭਾਵ ਕੀ ਹੈ?
ਲੋਕਮਤ ਦੇ ਨਿਰਮਾਣ ਵਿੱਚ ਵਿੱਦਿਅਕ ਸੰਸਥਾਵਾਂ ਦੀ ਕੀ ਭੂਮਿਕਾ ਹੈ? ਸੋ ਇਹ ਤਿੰਨ ਪ੍ਰਸ਼ਨ ਉਰੇ ਨੇਗੇ, ਤਿੰਨ ਨੈਕਸਟ ਪੇਜ 'ਤੇ ਨੇਗੇ। ਰਾਜਨੀਤਿਕ ਪ੍ਰਣਾਲੀ ਅਤੇ ਦਬਾਅ ਸਮੂਹਾਂ ਵਿੱਚ ਕੋਈ ਚਾਰ ਅੰਤਰ ਲਿਖੋ। ਸੋ ਇੱਥੇ ਟੋਟਲ ਦਿੱਤੇ ਹੋਏ ਨੇ ਆਪਾਂ ਨੂੰ 4, 5, 6, 7, 8, 9, 10। ਸੋ 10 ਦਿੱਤੇ ਨੇ ਕੁਐਸਚਨ, ਇਸ ਦੇ ਵਿੱਚੋਂ ਕੋਈ 8 ਕੁਐਸਚਨ ਕਰਨੇ ਨੇ ਤੁਸੀਂ। ਸੋ ਆਪਣੀ ਚੋਇਸ ਹੈ ਕਿ ਤੁਸੀਂ ਜਿਹੜੇ ਜਿਹੜੇ ਤੁਹਾਨੂੰ ਲੱਗੇ ਸੌਖੇ ਉਹ ਕਰ ਸਕਦੇ ਹੋ। ਬਾਕੀ ਆਪਾਂ ਸੋਲਿਊਸ਼ਨ 'ਚ ਤੁਹਾਨੂੰ 10 ਕੋਈ 8 ਹੀ ਕਰਾਵਾਂਗੇ, 10 ਨਹੀਂ ਕਰਵਾਉਂਦੇ। ਸੋ ਜਿਹੜੇ ਸੌਖੇ ਹੋਏ ਉਹੀ ਕਰਵਾ ਦਾਂਗੇ। ਛਾਉਣੀ ਬੋਰਡ ਕੀ ਹੈ? ਸਮੂਹਿਕ ਜ਼ਿੰਮੇਵਾਰੀ ਤੋਂ ਕੀ ਭਾਵ ਹੈ? ਇਉਂ ਕਿਹਾ ਜਾਂਦਾ ਹੈ ਕਿ ਭਾਰਤੀ ਰਾਜਨੀਤਿਕ ਦਲਾਂ ਵਿੱਚ ਅੰਦਰੂਨੀ ਲੋਕਤੰਤਰ ਦੀ ਘਾਟ ਹੈ। ਨਵੇਂ ਅੰਤਰਰਾਸ਼ਟਰੀ ਆਰਥਿਕ ਪ੍ਰਬੰਧ ਤੋਂ ਤੁਹਾਡਾ ਕੀ ਭਾਵ ਹੈ? ਸੋ ਇਹ 10 ਕੁਐਸਚਨ ਨੇਗੇ, ਇਹਦੇ 'ਚੋਂ ਚਾਰ ਕਰਨੇ ਨੇ ਕੋਈ ਵੀ। ਸੋ ਇਹ ਤੁਹਾਡੀ ਆਪਣੀ ਚੋਇਸ ਹੈ। ਫਿਰ ਅੱਜ ਭਾਗ ਸੱਸਾ, ਜਿਹਦੇ ਵਿੱਚੋਂ 6 ਅੰਕਾਂ ਦੇ ਕੁਐਸਚਨ ਨੇ, ਕੋਈ ਚਾਰ ਕਰਨੇ ਨੇਗੇ, 24 ਮਾਰਕਸ ਨੇਗੇ। ਨੋਟ: ਸਾਰੇ ਪ੍ਰਸ਼ਨ ਜ਼ਰੂਰੀ ਨੇ। ਸੋ ਇੱਥੇ ਟੋਟਲ ਨੇ ਜਿਹੜੇ 8 ਕੁਐਸਚਨ ਨੇਗੇ ਜਾਂ ਵਾਲਿਆਂ ਨੂੰ ਵਿੱਚ ਲਾ ਕੇ, ਤਾਂ ਤੁਸੀਂ ਜਾਂ 'ਚੋਂ ਇੱਕ ਕੁਐਸਚਨ ਕਰਨਾ ਗਾ। ਜਿਵੇਂ 33ਵਾਂ, ਰਾਜਨੀਤਿਕ ਪ੍ਰਣਾਲੀ ਦੀ ਪਰਿਭਾਸ਼ਾ ਦਿਓ ਅਤੇ ਇਸ ਦੀਆਂ ਚਾਰ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ, ਜਾਂ ਨੌਕਰਸ਼ਾਹੀ ਦੀਆਂ ਕੋਈ 6 ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਫਿਰ ਆਜੂ 34ਵਾਂ, ਭਾਰਤੀ ਸੰਸਦੀ ਪ੍ਰਣਾਲੀ ਦੀਆਂ ਕੋਈ 6 ਵਿਸ਼ੇਸ਼ਤਾਵਾਂ ਦਾ ਵਰਣਨ ਕਰੋ, ਜਾਂ ਭਾਰਤੀ ਚੋਣ ਕਮਿਸ਼ਨ ਦੇ ਕੋਈ 6 ਕਾਰਜਾਂ ਕੰਮਾਂ ਦਾ ਵਰਣਨ ਕਰੋ। ਫਿਰ 35ਵਾਂ, ਭਾਰਤ ਦੀ ਵਿਦੇਸ਼ੀ ਨੀਤੀ ਦੀਆਂ ਕੋਈ 6 ਵਿਸ਼ੇਸ਼ਤਾਵਾਂ ਦਾ ਵਰਣਨ ਕਰੋ, ਜਾਂ ਪੰਚਾਇਤੀ ਰਾਜ ਪ੍ਰਣਾਲੀ ਦੀਆਂ ਕੋਈ 6 ਸਮੱਸਿਆਵਾਂ ਦਾ ਵਰਣਨ ਕਰੋ। ਫਿਰ 36ਵਾਂ ਆਜੂ, ਭਾਰਤ ਅਤੇ ਅਮਰੀਕਾ USA ਵਿਚਕਾਰ ਅਸਹਿਮਤੀ ਦੇ ਮੁੱਖ ਮਾਮਲੇ ਕਿਹੜੇ ਹਨ? ਕੋਈ 6 ਦਾ ਵਰਣਨ ਕਰੋ। ਜਾਂ ਵਿਸ਼ਵੀਕਰਨ ਤੋਂ ਤੁਹਾਡਾ ਕੀ ਭਾਵ ਹੈ? ਭਾਰਤ ਨੇ ਵਿਸ਼ਵੀਕਰਨ ਦੀ ਨੀਤੀ ਨੂੰ ਕਿਉਂ ਅਪਣਾਇਆ? ਸੋ ਅੱਗੇ ਹਿੰਦੀ ਵਰਜਨ ਆ ਜਾਂਦਾ ਇਸ ਦਾ ਅਤੇ ਅੱਗੇ ਆ ਜੂ ਇਸਦਾ ਅੰਗਰੇਜ਼ੀ ਵਰਜਨ। ਸੋ ਜੇਕਰ ਤੁਹਾਡਾ ਇੰਗਲਿਸ਼ ਜਾਂ ਹਿੰਦੀ ਮੀਡੀਅਮ ਆ ਤਾਂ ਤੁਸੀਂ ਉਸ ਹਿਸਾਬ ਨਾਲ ਵੀ ਕਰ ਸਕਦੇ ਹੋ। ਸੋ ਆਪਾਂ ਪੰਜਾਬੀ ਮੀਡੀਅਮ 'ਚ ਹੀ ਉਹਨਾਂ ਸੋਲਿਊਸ਼ਨ ਪ੍ਰੋਵਾਈਡ ਕਰਾਵਾਂਗੇ। ਸੋ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ।